ਦਲਜੀਤ ਸਿੰਘ ਜੀ, ਜਦੋਂ ਤੋਂ ਹੁਣ ਤਰਨਤਾਰਨ ਇਲੈਕਸ਼ਨ ਦਾ ਦੌਰ ਸ਼ੁਰੂ ਹੋਇਆ, congress ਪ੍ਰਧਾਨ ਰਾਜਾ ਵੜਿੰਗ ਵੱਲੋਂ ਕੁਝ ਅਜਿਹੇ ਬਿਆਨ ਦਿੱਤੇ ਜਾ ਰਹੇ ਨੇ ਜੋ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਰਹੇ ਨੇ। ਪਹਿਲਾਂ ਮਨਦੀਪ ਸਿੰਘ ਨੂੰ ਲੈ ਕੇ ਖਾਲਿਸਤਾਨ ਬਾਰੇ ਦਿੱਤਾ ਬਿਆਨ, ਫਿਰ ਐਸਸੀ ਭਾਈਚਾਰੇ ਨੂੰ ਲੈ ਕੇ ਦਿੱਤਾ ਬਿਆਨ ਅਤੇ ਹੁਣ ਇੱਕ ਨਿੱਜੀ ਟੀਵੀ ਚੈਨਲ ਦੇ ਉੱਤੇ ਜੋ ਉਹਨਾਂ ਵੱਲੋਂ ਗੈਂਗਸਟਰ ਜੋ ਜੇਲ੍ਹ ਵਿੱਚ ਨੇ ਉਹਨੂੰ ਲੈ ਕੇ ਬਿਆਨ ਦਿੱਤਾ ਗਿਆ। ਕਿਵੇਂ ਦੇਖਦੇ ਹੋ ਜੋ ਬਿਆਨ ਆ ਰਹੇ ਨੇ, ਜੋ ਹੁਣ ਰੀਸੈਂਟ ਬਿਆਨ ਹੈ ਗੈਂਗਸਟਰ ਉੱਤੇ, ਉਸ ਤੇ ਤੁਸੀਂ ਕੀ ਆਪਣਾ ਕਹਿ ਲਓ ਰਿਐਕਸ਼ਨ ਦੋਗੇ ਤੁਸੀਂ ਜੀ?
ਹਾਂਜੀ, ਬਿਲਕੁਲ ਬਿਲਕੁਲ। bhagwant mann ਜਿਹੜੇ ਕਿ ਕਿਤੇ ਵਿਚਰਦੇ ਹੁੰਦੇ ਸੀ ਬਿਨਾਂ ਦਸਤਾਰ ਤੋਂ, ਜਦੋਂ ਉਹਨਾਂ ਦੇ ਕੋਲ ਆਮ ਆਦਮੀ ਪਾਰਟੀ ਦੀ ਪ੍ਰਧਾਨਗੀ ਆ ਗਈ ਤਾਂ ਉਹਨਾਂ ਨੇ ਵੀ ਪੱਗ ਜਿਹੜੀ ਹੈ ਦਸਤਾਰ ਬੰਨਣੀ ਸ਼ੁਰੂ ਕਰ ਦਿੱਤੀ। ਤੇ ਇਸੇ ਤਰੀਕੇ ਦੇ ਰਾਜਾ ਵੜਿੰਗ ਹੋਰੀ ਨੇ, ਜਿਨ੍ਹਾਂ ਨੇ ਪ੍ਰਧਾਨਗੀ ਮਿਲਣ ਤੋਂ ਬਾਅਦ ਦਸਤਾਰ ਸਜਾਉਣੀ ਸ਼ੁਰੂ ਕਰ ਦਿੱਤੀ। ਪਰ ਕੀ ਇਹ ਦਸਤਾਰ ਵਾਲੇ ਬਿਆਨ ਨੇ, ਜਿਹੜੇ ਦਸਤਾਰ ਬੰਨਣ ਵਾਲੇ ਜਿਹੜੇ ਆਮ ਗੁਰਸਿੱਖ ਹੁੰਦੇ ਨੇ ਜਾਂ ਸਿੱਖ ਹੁੰਦੇ ਨੇ, ਉਹ ਇਸ ਤਰ੍ਹਾਂ ਦੇ ਬਿਆਨ ਦਿੰਦੇ ਆ ਜੋ ਰਾਜਾ ਵੜਿੰਗ ਹੋਰੀ ਲਗਾਤਾਰ ਬਿਆਨ ਦੇ ਰਹੇ ਨੇ? ਬਿਆਨ ਤਾਂ ਉਹਨਾਂ ਦੇ ਜਿਹੜੇ ਆ ਰਹੇ ਨੇ, ਉਹ ਆਪਾਂ ਕਹਿ ਲਈਏ ਵੀ ਮੁੱਢੋਂ ਹੀ punjab ਵਿਰੋਧੀ ਬਿਆਨ ਨੇ। ਜੇ ਆਪਾਂ ਮਨਦੀਪ ਸਿੰਘ ਵਾਲੇ ਬਿਆਨ ਦੀ ਵੀ ਗੱਲ ਕਰੀਏ, ਉਸ ਤੋਂ ਬਾਅਦ ਜਿਹੜਾ ਐਸਸੀ ਭਾਈਚਾਰਾ, ਜਿਹੜਾ ਸਿੱਖ ਹੁੰਦਾ, ਉਹ ਤੇ ਕਦੇ ਕਿਸੇ ਨਾਲ ਵਿਤਕਰਾ ਕਰਦਾ ਹੀ ਨਹੀਂ। ਮਤਲਬ ਇਹਨਾਂ ਵੱਲੋਂ ਜਿਹੜਾ ਵਿਤਕਰਾ ਕੀਤਾ ਗਿਆ ਜਾਂ ਕਹਿ ਲਈਏ ਇੱਕ ਰੇਸਿਸਟ ਜਿਹੜਾ ਇੱਕ ਆਪਾਂ ਰਿਮਾਰਕਸ ਜਿਹੜਾ ਦਿੱਤਾ ਗਿਆ ਕਿ ਬੂਟਾ ਸਿੰਘ, ਜੋ ਕਿ ਮਤਲਬ ਕਿ ਇੱਕ ਸੀਨੀਅਰ ਭਾਰਤ ਦੇ ਜਿਹੜੇ ਮੰਤਰੀ ਹੋਏ ਨੇ, ਉਹਨਾਂ ਨੂੰ ਲੈ ਕੇ, ਤੇ ਉਹ ਤੁਸੀਂ ਦੇਖੋ ਵੀ ਅੰਦਰ ਕਿਹੋ ਜਿਹੀ ਜ਼ਹਿਨੀਅਤ ਹੋ ਸਕਦੀ ਹੈ, ਮਤਲਬ ਕਿ ਕੀ ਅੰਦਰ ਭਰਿਆ ਹੋ ਸਕਦਾ ਵੀ ਦੇਖੋ, ਕਦੀ ਅਸੀਂ ਇੰਦਰਾ ਗਾਂਧੀ ਦੀ ਫੋਟੋ ਵਾਲੀ ਟੀ-ਸ਼ਰਟ ਪਾ ਲੈਂਦੇ ਆ ਸਿੱਖਾਂ ਨੂੰ ਚਿੜਾਉਣ ਦੇ ਮਾਰਿਆ, ਕਦੀ ਅਸੀਂ ਕਹਿ ਦਿੰਦੇ ਆ ਕਿ ਸਾਨੂੰ ਖਾਲਿਸਤਾਨ ਨਹੀਂ, ਸਾਨੂੰ ਹਿੰਦੁਸਤਾਨ ਚਾਹੀਦਾ। ਤੇ ਅਸੀਂ ਇਹ ਵੀ ਸਵਾਲ ਪੁੱਛਿਆ ਸੀ ਵੀ ਹਿੰਦੁਸਤਾਨ ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ, ਉਹ ਵੀ ਦੱਸ ਦਿਓ ਸਾਨੂੰ। ਤੋ ਅੱਜ ਇਹ ਜਿਹੜਾ ਬਿਆਨ ਜਿਹੜਾ ਇਹਨਾਂ ਨੇ ਦਿੱਤਾ ਐਸਸੀ ਭਾਈਚਾਰੇ ਦੇ ਉੱਤੇ, ਉਹਨਾਂ ਨੇ ਐਫ ਆਈ ਆਰ ਦਰਜ ਜਿਹੜੀ ਆ ਉਹ ਕਰਵਾ ਦਿੱਤੀ ਹੈ। ਮਤਲਬ ਇਹਨਾਂ ਦੀ ਜਿਹੜੀ ਹੈ ਨਾ ਅੰਦਰ ਜੋ ਭਰਿਆ ਹੋਇਆ ਉਹ ਬਾਹਰ ਆ ਜਾਂਦਾ। ਮੈਨੂੰ ਤੇ ਇਹ ਹੈਰਾਨਗੀ ਹੁੰਦੀ ਹੈ ਵੀ ਰਾਹੁਲ ਗਾਂਧੀ ਹੋਰਾਂ ਨੇ ਕੀ ਸੋਚ ਕੇ ਪ੍ਰਧਾਨਗੀ ਜਿਹੜੀ ਉਹ ਰਾਜਾ ਵੜਿੰਗ ਹੋਰਾਂ ਨੂੰ ਦਿੱਤੀ ਹੈ। ਹਾਲਾਂਕਿ ਬਹੁਤ ਇਹਨਾਂ ਦੇ ਸੀਨੀਅਰ ਵੀ ਬੈਠੇ ਹੋਏ ਨੇ, ਪ੍ਰਤਾਪ ਸਿੰਘ ਬਾਜਵੇ ਵਰਗੇ, ਜੇ ਤੁਹਾਨੂੰ ਦੂਜੇ ਨਹੀਂ ਪਸੰਦ ਤਾਂ ਚਲੋ ਹੋਰ ਕੋਈ ਜਿਹੜਾ ਬੰਦਾ ਹੈਗਾ, ਨਵਜੋਤ ਸਿੰਘ sidhu ਹੈ। ਮਤਲਬ ਰਾਜਾ ਵੜਿੰਗ ਹੋਰਾਂ ਨੂੰ ਜਿਹੜਾ ਪ੍ਰਧਾਨ ਬਣਾ ਕੇ ਤਾਂ ਮੈਨੂੰ ਲੱਗਦਾ ਵੀ ਰਾਹੁਲ ਗਾਂਧੀ ਹੋਰਾਂ ਨੇ ਆਪਣਾ ਨੁਕਸਾਨ ਜਿਹੜਾ ਉਹ ਆਪ ਹੀ ਕਰ ਲਿਆ। ਅੱਛਾ, ਹੁਣ ਜਿਹੜਾ ਲੇਟੈਸਟ ਉਹਨਾਂ ਦੀ ਇੱਕ ਇੰਟਰਵਿਊ ਹੋਈ ਹੈ ਇੱਕ ਚੈਨਲ ਦੇ ਉੱਤੇ, ਉਹ ਐਂਕਰ ਜਿਹੜਾ ਹੋਸਟ ਹੈਗਾ ਉਹਨਾਂ ਨੂੰ ਸਵਾਲ ਪੁੱਛਦਾ ਵੀ ਨਸ਼ਾ ਖਤਮ ਹੋ ਜਾਏਗਾ, ਗੈਂਗਸਟਰ ਖਤਮ ਹੋ ਜਾਏਗਾ ਜੇ ਜੇਕਰ ਤੁਹਾਡੀ ਸਰਕਾਰ ਆ ਜਾਂਦੀ ਹੈ? ਤੇ ਉਹਦੇ ਵਿੱਚ ਜਿਹੜਾ ਬਿਆਨ ਰਾਜਾ ਵੜਿੰਗ ਹੋਰਾਂ ਨੇ ਦਿੱਤਾ ਉਹ ਮਤਲਬ ਕਿ ਇੱਕ ਸ਼ੌਕਿੰਗ ਹੈ ਤੇ ਇੱਕ ਅਲਾਰਮਿੰਗ ਬਿਆਨ ਹੈਗਾ, ਕਿਉਂਕਿ ਉਹਨਾਂ ਦਾ ਕਹਿਣਾ, ਪਹਿਲਾਂ ਤੇ ਉਹਨੇ ਨਸ਼ੇ ਤੇ ਗੱਲ ਕੀਤੀ ਕਿ ਨਸ਼ਾ ਜਿਹੜਾ ਨਾ ਉਹ ਬਿਲਕੁਲ ਖਤਮ ਨਹੀਂ ਹੋਣਾ, ਕਹਿੰਦੇ ਘਟਾ ਦਿਆਂਗੇ। ਕਹਿੰਦਾ ਠੀਕ ਹੈ ਜੀ। ਫਿਰ ਕਹਿੰਦੇ ਗੈਂਗਸਟਰਾਂ ਦਾ ਕੀ ਕਰੋਗੇ? ਕਹਿੰਦਾ ਗੈਂਗਸਟਰ ਐਦਾਂ ਨਹੀਂ ਮੁੱਕਣੇ, ਪਰ ਇਹ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਜਦੋਂ ਕਹਿੰਦਾ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਵੀ ਲੈਣਾ ਪੈਂਦਾ। ਕਹਿੰਦਾ ਜਿਹੜਾ ਕਾਨੂੰਨ ਹੈ ਨਾ, ਜੇ ਕੋਈ ਕਹਿੰਦਾ ਚੰਗਾ ਕੰਮ ਕਰਨਾ ਹੋਵੇ ਕਾਨੂੰਨ ਨੂੰ ਆਪਣੇ ਹੱਥ 'ਚ ਵੀ ਲੈਣਾ ਪੈਂਦਾ। ਉਹ ਕਹਿੰਦਾ ਉਹ ਕਿਵੇਂ? ਕਹਿੰਦਾ ਜਿਹੜੇ ਜੇਲ੍ਹਾਂ ਦੇ ਵਿੱਚ ਗੈਂਗਸਟਰ ਹੁੰਦੇ ਆ, ਕਹਿੰਦਾ ਜੇਲ੍ਹਾਂ ਦੇ ਵਿੱਚ ਕਿਸੇ ਨੂੰ ਕਰੰਟ ਵੀ ਤੇ ਲੱਗ ਹੀ ਸਕਦਾ, ਕੋਈ ਕਿਸੇ ਤਰੀਕੇ ਦਾ ਕੋਈ ਹਾਦਸਾ ਵੀ ਤੇ ਵਾਪਰ ਹੀ ਸਕਦਾ।
ਮਤਲਬ ਉਹਨਾਂ ਦਾ ਇਹ ਕਹਿਣਾ ਸੀ ਭਈ ਅਸੀਂ ਜਿਵੇਂ ਬੇਅੰਤ ਸਿੰਘ ਜਿਹੜਾ ਸੀ punjab ਦਾ ਮੁੱਖ ਮੰਤਰੀ ਬਣਿਆ, ਉਸ ਤੋਂ ਬਾਅਦ ਕੇਪੀਐਸ ਗਿੱਲ ਡੀਜੀਪੀ ਬਣਿਆ ਤੇ ਲੱਖਾਂ ਨੌਜਵਾਨ ਜਿਹੜਾ punjab ਦਾ ਮਾਰਿਆ ਗਿਆ, ਉਹਨਾਂ ਦੇ ਝੂਠੇ ਮੁਕਾਬਲੇ ਵੀ ਕੀਤੇ ਗਏ, ਹਨਾ। ਮਤਲਬ ਕਿ ਫੜੇ ਹੁੰਦੇ ਸੀ, ਅਰੈਸਟ ਕੀਤੇ ਹੁੰਦੇ ਸੀ, ਖੇਤਾਂ 'ਚ ਭਜਾਉਂਦੇ ਸੀ ਛੱਡ ਕੇ ਜੀਪ 'ਚੋਂ ਤੇ ਕਹਿੰਦੇ ਭੱਜ ਜਾ ਜੇ ਭੱਜ ਸਕਦਾ ਤਾਂ, ਇੱਥੇ ਪਿੱਛੋਂ ਪਿੱਛੋਂ ਗੋਲੀ ਵੱਜਦੀ ਹੁੰਦੀ ਸੀ। ਇਹ ਤੁਸੀਂ ਆਮ ਫਿਲਮਾਂ ਦੇ ਵਿੱਚ ਸੀਨ ਦੇਖੇ ਹੋਣੇ ਆ। ਮਤਲਬ ਝੂਠੇ ਮੁਕਾਬਲੇ ਜਾਂ ਜੇਲ੍ਹਾਂ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਕੋਈ ਪੋਇਜ਼ਨ ਦੇ ਦੇਣਾ ਜਾਂ ਹੋਰ ਕਿਸੇ ਤਰੀਕੇ ਦੇ ਨਾਲ ਮੌਤ। ਸੋ ਮਤਲਬ ਰਾਜਾ ਵੜਿੰਗ ਹੋਰੀ ਵੀ ਕਿਤੇ ਨਾ ਕਿਤੇ ਉਹੀ ਸੋਚ ਪਾਲੀ ਬੈਠੇ ਨੇ ਜਿਹੜੇ ਇਹਨਾਂ ਦੇ ਪਾਰਟੀ ਦੇ ਸੀਨੀਅਰ ਆਗੂ, ਉਹ ਚਾਹੇ ਬੀਬੀ ਇੰਦਰਾ ਹੋਵੇ, ਇਹ ਇਹਦੇ ਵਿੱਚ ਕੋਈ ਸ਼ੱਕ ਵੈਸੇ ਰਹਿ ਨਹੀਂ ਜਾਂਦਾ ਜਿੱਦਣ ਉਹ ਕਹਿੰਦੇ ਨੇ ਕਿ ਇੰਦਰਾ ਮੇਰੀ ਮਾਂ ਹੈਗੀ ਹੈ। ਸੋ ਉਸੇ ਹੀ ਨਕਸ਼ੇ ਕਦਮਾਂ ਦੇ ਉੱਤੇ ਜਿਹੜੇ ਰਾਜਾ ਵੜਿੰਗ ਹੋਰੀ ਚੱਲਦੇ ਹੋਏ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ। ਸੋ ਹੁਣ ਇੱਥੋਂ ਪਤਾ ਲੱਗਦਾ ਵੀ ਜੇ congress ਦੀ ਸਰਕਾਰ ਆਉਂਦੀ ਹੈ, ਰਾਜਾ ਵੜਿੰਗ ਹੋਰੀ ਜਿਹੜੇ ਨੇ ਮੁੱਖ ਮੰਤਰੀ ਬਣਦੇ ਨੇ, ਕਿਉਂਕਿ ਪੱਗ ਉਹਨਾਂ ਨੇ ਇਸੇ ਕਰਕੇ ਬੰਨੀ ਹੈ ਕਿ ਉਹ ਮੁੱਖ ਮੰਤਰੀ ਬਣਨਗੇ ਜੇ congress ਦੀ ਸਰਕਾਰ ਬਣਦੀ ਹੈ। ਤੇ ਫਿਰ ਇਹ ਸਵਾਲ ਸਾਡੇ ਵੱਲੋਂ ਵੀ ਹੈ, ਮੀਡੀਆ ਵੱਲੋਂ ਵੀ ਹੈ ਤੇ punjab ਦੇ ਵਸਿੰਦੇ ਹੋਣ ਦੇ ਨਾਤੇ ਵੀ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ, ਕੀ ਬੇਅੰਤ ਸਿੰਘ ਵਾਲਾ ਦੌਰ ਵਾਪਸ ਆ ਜਾਏਗਾ? ਕੀ ਗੈਂਗਸਟਰਾਂ ਨੂੰ ਜੇਲ੍ਹਾਂ ਦੇ ਵਿੱਚ ਰੱਖ ਕੇ ਸੁਧਾਰਨਾ ਨਹੀਂ ਹੁੰਦਾ? ਜੇਲ੍ਹ ਦਾ ਦੂਸਰਾ ਨਾਮ ਸੁਧਾਰ ਘਰ ਹੁੰਦਾ ਤੇ ਜਿੱਥੋਂ ਸੁਧਾਰ ਕੇ ਬੰਦੇ ਕੱਢੇ ਜਾਂਦੇ ਆ। ਤੁਸੀਂ ਸੁਧਾਰਨ ਦੀ ਬਜਾਏ ਅੰਦਰ ਕਰੰਟ ਲਾਉਣ ਦੀਆਂ ਗੱਲਾਂ ਕਰ ਰਹੇ ਹੋ, ਉਹ ਵੀ ਇੱਕ ਚੈਨਲ ਦੇ ਉੱਤੇ ਤੁਸੀਂ ਬਿਆਨ ਦੇ ਰਹੇ ਹੋ। ਇਹਦਾ ਮਤਲਬ ਕਿ ਕੱਲ ਨੂੰ ਗੈਂਗਸਟਰਾਂ ਦੇ ਨਾਲ ਨਾਲ ਆਪਾਂ ਤੇ ਇਹ ਵੀ ਨਹੀਂ ਕਹਿੰਦੇ ਵੀ ਗੈਂਗਸਟਰਾਂ ਦੇ ਵੀ ਝੂਠੇ ਮੁਕਾਬਲੇ ਬਣੇ ਬਣੇ ਜਾਣ ਜਾਂ ਉਹਨਾਂ ਨੂੰ ਵੀ ਕਿਤੇ ਗੋਲੀ ਮਾਰੀ ਜਾਵੇ, ਐਨਕਾਊਂਟਰ ਕੀਤੇ ਜਾਣ। ਆਪਾਂ ਫਿਰ ਇਹਦੇ ਵਿੱਚ ਇਹ ਹੁੰਦਾ ਵੀ ਜਿਹੜੀ ਨਾਲ ਦੇ ਜਿਹੜੇ ਹੋਰ ਲੋਕ ਹੋਣਗੇ, ਜਿਹੜੇ ਬੇਕਸੂਰ ਲੋਕ ਹੋਣਗੇ, ਕੀ ਉਹਨਾਂ ਦੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਕਰੇਗਾ? ਕਿਉਂਕਿ ਆਟੇ ਦੇ ਨਾਲ ਘੁਣ ਵੀ ਪਿਸਦਾ ਤੇ ਇਹ ਪਹਿਲਾਂ ਵੀ ਹੋਇਆ, ਖਾੜਕੂ ਕਹਿ ਕਹਿ ਕੇ ਸੋਲਾਂ ਸੋਲਾਂ ਸਾਲਾਂ ਦੇ ਮੁੰਡੇ ਜਿਹੜੇ ਨੇ ਉਹ ਟਪਾ ਦਿੱਤੇ ਗਏ ਇਨਾਮ ਲੈਣ ਦੇ ਮਾਰਾ। ਸੋ ਇਹ ਬਈ ਉਦੋਂ ਇਦਾਂ ਹੁੰਦਾ ਨਾ, ਜਿੰਨੀਆਂ ਗਿਣ ਕੇ ਦੱਸੋ ਕਿੰਨੀਆਂ ਬਾਡੀਆਂ ਨੇ, ਉਹਦੇ ਹਿਸਾਬ ਨਾਲ ਇਨਾਮ ਦਿਆਂਗੇ। ਸੋ ਮਤਲਬ ਕਹਿਣ ਦਾ ਵੀ ਜੇ ਇਸ ਤਰ੍ਹਾਂ ਦਾ ਮਾਹੌਲ ਦੁਬਾਰਾ ਆਊਗਾ punjab ਦੇ ਵਿੱਚ, ਇਹ ਸਵਾਲ punjab ਦੀ ਜਨਤਾ ਨੂੰ ਵੀ ਕਰਨਾ ਬਣਦਾ ਹੈ ਕਿ ਭਾਈ ਕਲੀਅਰ ਕਰੋ ਪਹਿਲਾਂ ਵੀ ਤੁਸੀਂ ਵਾਕਈ ਇਹਨਾਂ ਲੀਹਾਂ ਦੇ ਉੱਤੇ ਚੱਲੋਗੇ ਜਿਹੜਾ ਤੇ ਬੀਬੀ ਇੰਦਰਾ ਚੱਲਦੀ ਰਹੀ ਹੈ ਜਾਂ ਬੇਅੰਤ ਸਿੰਘ ਚੱਲਦਾ ਰਿਹਾ ਤੇ ਅੱਜ ਰਾਜਾ ਵੜਿੰਗ ਹੋਰੀ ਤਿਆਰੀ ਖਿੱਚੀ ਫਿਰਦੇ ਨੇ। ਵੈਸੇ ਉਹਨਾਂ ਦੇ ਬਿਆਨਾਂ ਤੋਂ ਤਾਂ ਲੱਗਦਾ ਹੈ, ਜਿਸ ਤਰ੍ਹਾਂ ਦੇ ਉਹਨਾਂ ਦੇ ਬਿਆਨ ਨੇ ਨਾ, ਉਹ ਕਿਤੇ ਨਾ ਕਿਤੇ ਲੱਗਦਾ ਵੀ ਸੋਚ ਉੱਥੋਂ ਹੀ ਚੱਲੀ ਆਉਂਦੀ ਹੈ। ਸੋ ਇਹ ਹੁਣ punjab ਦੇ ਲੋਕਾਂ ਨੇ ਸੋਚਣਾ ਵੀ ਕੀ ਕਰਨਾ ਕੀ ਨਹੀਂ ਕਰਨਾ। congress ਦੀ ਹਾਈ ਕਮਾਂਡ ਸੋਚੇ ਵੀ ਜਿਹੜੇ ਇਹ ਬਿਆਨ ਦੇ ਰਹੇ ਨੇ ਇਹ ਕਿਤੇ ਹੈ ਨੇ pro punjab ਬਿਆਨ ਹੈਗੇ ਨੇ ਜਾਂ ਫਿਰ ਇਹ ਬਿਲਕੁਲ ਹੀ punjab ਦੇ ਉਲਟ ਬਿਆਨ, punjab ਦੇ ਲੋਕਾਂ ਦੇ ਉਲਟ ਬਿਆਨ ਜਿਹੜੇ ਹੈਗੇ ਆ ਉਹ ਦਿੱਤੇ ਜਾ ਰਹੇ ਆ। ਹੁਣ ਮੈਂ ਤੇ ਇਹ ਕਹਿਣਾ ਹੁੰਦਾ ਵੀ punjab ਜਿਹੜਾ ਹੈਗਾ ਨਾ, ਉਹਨੂੰ ਐਸਾ ਘੁਣ ਲੱਗ ਗਿਆ ਰਾਜਨੀਤਿਕ ਪਾਰਟੀਆਂ ਦਾ ਕਿ punjab ਦਾ ਜਿਹੜਾ ਹੈਗਾ ਕੀ ਕਹਿੰਦੇ ਹੁੰਦੇ ਆ ਭਈ ਦਿਨੋਂ ਦਿਨ ਖੁਰਦਾ ਜਾ ਰਿਹਾ। ਹੁਣ ਮਨੀਸ਼ ਸਿਸੋਦੀਆ ਹੋਰਾਂ ਦਾ ਬਿਆਨ ਸੁਣੋ, ਕਹਿੰਦੇ ਵੀ ਸਾਮ ਦਾਮ ਦੰਡ ਭੇਦ ਵਰਤ ਕੇ, ਕੁੱਟਮਾਰ ਕਰਕੇ, ਦੂਜਾ ਤੀਜਾ ਕਰਕੇ, ਝੂਠ ਬੋਲ ਕੇ ਆਪਾਂ ਐਤਕੀ ਜਿੱਤਣਾ ਕਿਸੇ ਤਰੀਕੇ ਨਾਲ। ਸੋ ਉਹ ਵੀ ਉਹੀ ਰੀਝ ਪਾਲੀ ਬੈਠੇ ਆ ਤੇ ਇਧਰੋਂ ਇਹ ਵੀ ਇਹੀ ਰੀਝ ਪਾਲੀ ਬੈਠੇ ਆ। ਤੇ bjp ਕਿਸੇ ਤੋਂ ਲੁਕੀ ਛੁਪੀ ਨਹੀਂ ਹੋਈ ਕਿ ਉਹਨਾਂ ਦਾ ਕੀ ਮੰਤਵ ਹੈਗਾ, ਕੀ punjab ਪ੍ਰਤੀ ਉਹਨਾਂ ਦੀਆਂ ਜਿਹੜੀਆਂ ਜਿਹੜੀਆਂ ਪਾਲਿਸੀਆਂ ਨੇ ਉਹ ਸਾਰਿਆਂ ਨੂੰ ਪਤਾ ਆ।
ਤੇ ਫਿਰ ਪਿੱਛੇ ਰਹਿ ਜਾਂਦੇ ਅਕਾਲੀ ਦਲ। ਅਕਾਲੀ ਦਲ ਵਾਲਿਆਂ ਕੋਲੋਂ ਵੀ ਆਪਾਂ ਕੀ ਉਮੀਦ ਲਾਈਏ, ਜਿਨ੍ਹਾਂ ਨੇ ਪੰਜਾਬ ਦਾ ਇੰਨਾ ਘਾਣ ਜਿਹੜਾ ਪਿਛਲੇ ਸਮੇਂ ਦੇ ਵਿੱਚ ਉਹਨਾਂ ਦੀ ਸਰਕਾਰ ਵੇਲੇ ਹੋਇਆ, ਭਾਵੇਂ ਗੁਰੂ ਸਾਹਿਬ ਦੀਆਂ ਬੇਅਦਬੀਆਂ, ਭਾਵੇਂ ਕਤਲੋਗਾਰਤ ਹੋਈ ਹੋਵੇ, ਹਨਾ। ਸੋ ਮਤਲਬ ਕਹਿਣ ਦਾ ਵੀ ਘੁਣ ਜਿਹੜਾ ਹੈਗਾ ਉਹ ਲੱਗਿਆ ਹੋਇਆ ਪੰਜਾਬ ਨੂੰ, ਤੇ ਹਰ ਕੋਈ ਜਿਹੜਾ ਹੈਗਾ ਉਹ ਖਾਣਾ ਚਾਹੁੰਦਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ ਮੈਂ ਖਤਮ ਕਰਾਂ, ਮੇਰੇ ਸਿਰ ਦੇ ਉੱਤੇ ਸਿਹਰਾ ਜਿਹੜਾ ਹੈਗਾ ਉਹ ਉਹ ਲੱਗ ਜਾਵੇ ਕਿ ਹਾਂ ਇਹ ਆ ਬਈ ਬੰਦਾ, ਇਹਨੇ ਕੀਤਾ ਪੰਜਾਬ ਖਤਮ। ਸੋ ਮਤਲਬ ਇਹ ਦੇਖੋ ਹੁਣ ਪੰਜਾਬ ਦੇ ਲੋਕ ਕਿੱਡੀ ਕੜਿੱਕੀ ਦੇ ਵਿੱਚ ਫਸੇ ਹੋਏ ਨੇ, ਨਾ ਇੱਧਰ ਦੇ ਨਾ ਉੱਧਰ ਦੇ। ਵੋਟ ਕਿਹਨੂੰ ਪਾਉਣ? ਜੇ ਵੋਟ ਨਹੀਂ ਪਾਉਂਦੇ ਤਾਂ ਸਰਕਾਰ ਜਿਹੜੀ ਆਟੋਮੈਟਿਕਲੀ ਜਿਹੜੀ ਬਣ ਜਾਂਦੀ ਹੈ, ਹੈਂ, ਤੇ ਜੇ ਵੋਟ ਪਾਉਣ ਤਾਂ ਉਹ ਉਹ ਸਰਕਾਰ ਆ ਜਾਂਦੀ ਹੈ, ਉਸ ਪਾਰਟੀ ਦੀ ਸਰਕਾਰ ਆ ਜਾਂਦੀ ਹੈ ਜਿਹੜੇ ਕਹਿੰਦੇ ਵੀ ਹਰ ਹੀਲੇ ਅਸੀਂ ਪੰਜਾਬ ਨੂੰ ਜਿੱਤਣਾ, ਕੁਝ ਵੀ ਕਰਨਾ ਪਵੇ ਸਾਨੂੰ। ਸੋ ਮਤਲਬ ਪੰਜਾਬ ਹਰ ਪਾਸਿਓਂ ਇਸ ਵੇਲੇ ਮਾਰ ਝੇਲ ਰਿਹਾ ਹੈ, ਕੋਈ ਵੀ ਪਾਸਾ ਜਿਹੜਾ ਹੈਗਾ ਉਹ ਛੱਡਿਆ ਨਹੀਂ, ਤੇ ਹਰ ਕੋਈ ਜਿਹੜਾ ਲੁੱਟਣ ਨੂੰ ਕੁੱਟਣ ਨੂੰ ਤਿਆਰ ਬੈਠਾ। ਇਹ ਸੋਚਣਾ ਹੁਣ ਪੰਜਾਬ ਨੇ ਹੈ, ਪੰਜਾਬ ਦੇ ਲੋਕਾਂ ਨੇ ਹੈ ਕਿ ਕੀ ਕਰਨਾ ਕੀ ਨਹੀਂ ਕਰਨਾ ਜੀ।
ਤੁਹਾਡੇ ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਨ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।